ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਉਣੇ ਆ ਬਾਈ, ਤੇ ਜਿਸ ਘਰ ਚੋਂ ਵੀਡੀਓ ਬਣਾਈ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ 'ਚ ਬਾਈ ਨੇ ਤਿੰਨੇ ਝੋਟੀਆਂ ਸੇਲ ਕੀਤੀਆਂ ਨੇ। ਐ ਮੰਨ ਲਓ ਵੀ ਬਾਈ ਪੂਰੇ ਸ਼ੌਂਕ ਨਾਲ ਤੇ ਰੀਝਾਂ ਨਾਲ ਪਾਲੀਆਂ ਬਾਈ। ਤੇ ਬਾਕੀ ਆਪਾਂ ਪੁੱਛ ਲੈਂਦੇ ਆ ਬਾਈ ਤੋਂ। ਬਾਈ, ਪਹਿਲੇ ਨੰਬਰ ਤੇ ਜਿਹੜੀ ਆਪਾਂ ਝੋਟੀ ਦੇਖ ਰਹੇ ਹਾਂ, ਕਿੰਨੀ ਕੁ ਉਮਰ ਦੀ ਆ ਗਈ?
ਇਹ ਆ ਗਈ ਬਈ ਤਿੰਨ ਚੌਵੀਆਂ ਮਹੀਨਿਆਂ ਤੋਂ ਉੱਤੇ ਆ, ਪੱਚੀਆਂ ਮਹੀਨਾ, ਦੋ ਸਾਲਾਂ ਤੋਂ ਇੱਕ ਮਹੀਨਾ ਉੱਤੇ ਆ ਇਹਦਾ।
ਦੋ ਸਾਲਾਂ ਤੋਂ ਇੱਕ ਮਹੀਨਾ ਬਾਈ ਉੱਤੇ ਆ।
ਹਾਂ।
ਕੁਆਲਿਟੀ ਬਹੁਤ ਚੰਗੀ ਆ, ਵੀਰ ਦੀਆਂ ਸ਼ੌਂਕ ਨਾਲ ਪਾਲੀਆਂ ਬਾਈ, ਮੁੱਲ ਵੀ ਬਾਈ ਨੇ ਜਾਇਜ਼ ਰੱਖੇ ਹੈਗੇ। ਚਾਰ ਤੁਹਾਨੂੰ ਥਣ ਮਿਲਣਗੇ, ਇਹ ਨਹੀਂ ਹੋਊਗਾ ਵੀ ਕੋਲੇ ਆਉਂਗੇ ਤੁਹਾਨੂੰ ਇੱਕ ਫੁੱਟ ਵੱਧ ਮਿਲੂਗੀ। ਬਾਕੀ ਕੁਆਲਿਟੀ ਪਲੀ ਸਮੀ ਦੇਖ ਸਕਦੇ ਹੋ। ਤੇ ਮੁੱਲ ਇਹਦਾ ਬਾਈ ਕਿੰਨਾ ਗਾ?
ਮੁੱਲ ਮੁੱਲ
ਠੀਕ ਹੈ ਬਾਈ, ਮੁੱਲ ਇਹਦਾ ਹੈਗਾ ਬਾਈ ਤਰਤਾਲੀ ਹਜ਼ਾਰ ਰੁਪਈਆ। ਅੱਗੇ ਦੋ ਨੰਬਰ ਬਾਈ।
ਇਹਦਾ ਇਕਤਾਲੀ ਹਜ਼ਾਰ ਰੁਪਈਆ ਜੀ।
ਇਕਤਾਲੀ ਹਜ਼ਾਰ ਰੁਪਈਆ ਮੁੱਲ ਆ। ਉਮਰਾਂ ਤਾਂ ਬਾਈ ਇੱਕੋ ਜਿਹੀਆਂ ਆ ਨਾ ਇਹਨਾਂ?
ਹਾਂ, ਉਹ ਇੱਕੋ ਜਿਹੀਆਂ ਹੀ ਆ ਬਸ, ਮਹੀਨਾ ਦੋ ਮਹੀਨਾ ਇੱਧਰ ਉੱਧਰ ਆ ਬਸ।
ਹੂੰ, ਸਹੀ ਗੱਲ ਆ ਬਾਈ, ਇੱਕੋ ਜਿਹੀਆਂ ਉਮਰਾਂ, ਕੱਦ ਕਾਠ ਚੰਗੇ।
ਹਾਂ ਹਾਂ।
ਕਿੰਨਾ ਕੁ ਰਿਕਾਰਡ ਆ ਬਾਈ ਇਹਨਾਂ ਦੋਵਾਂ ਮਾਵਾਂ ਦਾ?
ਇਹਦਾ ਦੁੱਧ ਦਾ ਰਿਕਾਰਡ, ਦੁੱਧ ਦਾ ਰਿਕਾਰਡ ਇਹਦਾ ਸਤਾਰਾਂ ਲੀਟਰ ਦਾ।
ਹਾਂ ਬਾਈ, ਇਹਦੀ ਮਦਰ ਦਾ ਤੇ ਇਹਦੀ ਦਾ ਬਾਈ?
ਹਾਂ ਹਾਂ ਹਾਂ। ਇਹਦਾ ਸੋਲਾਂ ਪੰਦਰਾਂ, ਊਂ ਪੰਦਰਾਂ ਆ ਰਹੇ ਸੀ, ਉਹ ਪੰਦਰਾਂ ਸੋਲਾਂ ਵੀ ਦਿੰਦੀ ਰਹੀ ਆ। ਕਹਿੰਦੇ ਵੀ ਸੇਵਾ ਕਰ ਲਾਂਗੇ ਤਾਂ ਸਤਾਰਾਂ ਲੀਟਰ ਅਠਾਰਾਂ ਲੀਟਰ ਵੀ ਪਾ ਦੂ।
ਠੀਕ ਆ, ਬੱਚੇ ਲੈ ਕੇ ਪਾਲੇ ਸੀ ਨਾ ਆਪਾਂ, ਸ਼ੌਂਕ ਨਾਲ ਬਾਈ ਨੇ ਬਈ ਪਾਲੇ ਆ, ਟੀਕਾ ਲੈਣ ਦੇ ਬਾਈ ਬਿਲਕੁਲ ਕਾਬਲ ਨੇ।
ਹਾਂ ਹਾਂ, ਬੱਚਾ ਲੈ ਕੇ ਪਾਲਿਆ। ਹੂੰ ਹਾਂ।
ਪਿੰਡ ਹੈਗਾ ਵੀਰ ਦਾ ਬਰਗਾੜੀ ਬਾਈ, ਜ਼ਿਲ੍ਹਾ ਇਹਨੂੰ ਪੈ ਜਾਂਦਾ ਬਾਈ ਆਪਾਂ ਨੂੰ ਫਰੀਦਕੋਟ, ਤਹਿਸੀਲ ਜੈਤੋ ਹਨਾ।
ਫਰੀਦਕੋਟ, ਫਰੀਦਕੋਟ ਤਹਿਸੀਲ ਜੈਤੋ ਪੈ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ ਪਚਾਨਵੇਂ ਨੌ ਉਨੱਤੀ ਉਨਤਾਲੀ ਛੇ ਸੌ ਉਨਤਾਲੀ ਬਾਈ।
ਠੀਕ ਹੈ ਬਾਈ।